ਲੰਮੀ ਗੱਲਬਾਤ ਚੱਲੂਗੀ, ਵੱਧ ਤੋਂ ਵੱਧ ਹੋਰ ਹੋਕੇ ਮਾਰ ਦੋ ਵੀ ਆ ਜਾਓ ਬਈ, ਟਰੈਕਟਰ ਟਰਾਲੀਆਂ ਲੈ ਕੇ ਖਿੱਚ ਦਿਓ ਇਧਰ ਨੂੰ। ਇਹ ਸਿਸਟਮ ਸ਼ੁਰੂ ਕਰ ਲਿਆ ਆ। ਪਰਸੋਂ ਦੀ ਖਬਰ ਹੈ, ਸਰਕਾਰ ਨੇ ਅੱਸੀ ਪਚਾਸੀ ਬੁਲਟ ਪ੍ਰੂਫ ਟਰੈਕਟਰ ਲੈਤੇ ਪੁਲਿਸ ਨੂੰ, ਤੇ ਟਰੈਕਟਰਾਂ ਦੀ ਕਹਾਣੀ ਆਪਾਂ ਸੁਣਦੇ ਰਹੇ ਆ ਬਜ਼ੁਰਗਾਂ ਤੋਂ। ਦਵਾ ਕੇ ਬੇਨਤੀਆਂ ਕਰਾ ਦਿਓ ਵੀ ਭਾਈ ਲੰਗਰ ਪ੍ਰਸ਼ਾਦੇ ਤਿਆਰ ਕਰ ਲਓ, ਕਿਉਂਕਿ ਪੱਕਾ ਹੀ ਇੱਥੇ ਚੱਲੂਗਾ ਬਾਈ, ਕਿਉਂਕਿ ਹਲੇ ਪ੍ਰਸ਼ਾਸਨ ਕਿਸੇ ਗੱਲ ਤੇ ਨਹੀਂ ਆ ਰਿਹਾ। ਸੋ ਬੇਨਤੀ ਆ ਸਾਰਿਆਂ ਨੂੰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਦਿਓ, ਮਾਵਾਂ ਨੂੰ ਕਹਿ ਦਿਓ ਵੀ ਭਾਈ ਪ੍ਰਸ਼ਾਦੇ ਤਿਆਰ ਕਰ ਲਓ, ਲੰਗਰ ਤਿਆਰ ਕਰ ਦਿਓ, ਤੇ ਨੌਜਵਾਨੋ ਡਿਊਟੀ ਸਾਂਭ ਲਓ ਨੇੜੇ ਪਿੰਡਾਂ ਵਾਲੇ, ਤੇ ਬਈ ਜਾ ਕੇ ਪ੍ਰਸ਼ਾਦੇ ਲੈ ਆਓ। ਦੂਜੀ ਗੱਲ, ਆਪਾਂ ਜਿਹੜੇ ਬਿਸਤਰੇ ਲਿਆਉਣੇ ਆ ਉਹ ਵੀ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਲੰਮਾ ਚਲਾਉਣਾ ਪਊਗਾ, ਇਹ ਹਲੇ ਮੰਨਣ ਨੂੰ ਤਿਆਰ ਨਹੀਂ ਹੈਗੇ। ਦੂਜੀ ਗੱਲ ਹੋਰ ਸੁਣ ਲਓ ਇੱਕ ਧਿਆਨ ਨਾਲ, ਇੱਕ ਨਾ ਇਹ ਵੀ ਮੈਂ ਆਪਣਾ ਸੁਨੇਹਾ ਪਹੁੰਚਾਓ ਆਪਣੇ ਸਾਰੇ punjab ਦੇ ਵਿੱਚ।
ਬਾਈ ਮੋਬਾਈਲ ਥੋੜਾ ਜਿਹਾ।
ਇੱਕ ਨਾ ਕੋਈ ਜਾਲੀ ਵੀਡੀਓ ਚਲਾਈ ਜਾ ਰਹੀ ਹੈ ਵੀ ਭਾਨਾ ਬਾਹਰ ਆ ਗਿਆ, ਕੋਈ ਪਤਾ ਨਹੀਂ ਪੁਰਾਣੀ, ਪਤਾ ਨਹੀਂ ਉਹਦੀ ਕੋਈ ਵੀਡੀਓ ਪਹਿਲਾਂ ਆਇਆ ਸੀਗਾ, ਉਦੋਂ ਦੀ ਵੀਡੀਓ ਦੁਬਾਰਾ ਇਹਨਾਂ ਨੇ ਜਿਹੜਾ ਬਕਾਊ ਮੀਡੀਆ, ਇਹਨਾਂ ਦੇ ਜਿਹੜੇ ਆਪਣੇ IT cell ਨੇ, ਆਪਣੇ ਪੇਜ ਬਣੇ ਨੇ, ਉਹ ਇਹ ਖਬਰ ਲਗਾਤਾਰ ਪ੍ਰਚਾਰ ਕਰ ਰਹੇ ਆ ਕਿ ਭਾਨਾ ਬਾਹਰ ਆ ਗਿਆ, ਭਾਨਾ ਬਾਹਰ ਆ ਗਿਆ, ਤਾਂ ਕਿ ਲੋਕਾਂ ਦਾ ਰੋਹ ਆ ਜਿਹੜਾ ਹਲੇ ਲੋਕ ਹੜ੍ਹ ਆਈ ਜਾਂਦਾ, ਬਹੁਤ ਵੱਡੇ ਪੱਧਰ ਤੇ ਲੋਕ ਨਿਕਲ ਪਏ ਨੇ ਸੜਕਾਂ ਨੂੰ, ਪਿੰਡਾਂ ਦੇ ਨਿਕਲ ਪਏ ਆ, ਉਹਨੂੰ ਠੰਡਾ ਕਰਨ ਲਈ, ਰੋਕਣ ਲਈ ਇਹ ਉਧਰ ਨੂੰ ਵੀ ਲਿਜਾਣਗੇ, ਬਹੁਤ ਤਰ੍ਹਾਂ ਦੀਆਂ ਅਫਵਾਹਾਂ ਇਹ ਫੈਲਾਉਣਗੇ। ਸੋ ਮੇਰਾ ਵੀਰ ਇੰਨੀ ਕੁ ਮੇਰੀਆਂ ਬੇਨਤੀਆਂ, ਬਾਕੀ ਲਗਾਤਾਰ ਸਟੇਜ ਚੱਲਦੀ ਰਹੂਗੀ, ਜਾਬਤਾ ਸ਼ਾਂਤੀ ਬਣਾ ਕੇ ਰੱਖਿਓ। ਆਪਣੇ ਆਗੂ ਸਾਹਿਬਾਨ ਨੇ ਧਨੌਲੇ ਕੋਲ ਪਹੁੰਚ ਗਏ ਆ, ਉਹਨਾਂ ਨੇ ਆਉਣਾ, ਉਹਨਾਂ ਨਾਲ ਮੀਟਿੰਗ ਕਰਨੀ ਹੈ, ਫਿਰ ਅੱਗੇ ਪ੍ਰਸ਼ਾਸਨ ਨਾਲ ਗੱਲਬਾਤ ਕਰਨੀ ਹੈ, ਲੰਮੀ ਗੱਲਬਾਤ ਚੱਲੂਗੀ। ਵੱਧ ਤੋਂ ਵੱਧ ਹੋਰ ਹੋਕੇ ਮਾਰ ਦੋ ਵੀ ਆ ਜਾਓ ਬਈ, ਟਰੈਕਟਰ ਟਰਾਲੀਆਂ ਲੈ ਕੇ ਖਿੱਚ ਦਿਓ ਇਧਰ ਨੂੰ। ਇੱਕ ਆਪਾਂ ਨੂੰ ਲਾਈਟਾਂ ਦਾ ਪ੍ਰਬੰਧ, ਕੋਈ ਵੀ ਇੱਥੇ ਸਾਡੇ ਭਰਾ ਬਿਜਲੀ ਦਾ ਕੰਮ ਕਰਦੇ ਹੋਣਗੇ, ਉਹਨਾਂ ਨੂੰ ਬੇਨਤੀ ਆ ਬਈ, ਜਾਂ ਤੁਹਾਡੇ ਕੋਈ ਜਾਣ ਪਛਾਣ ਵਾਲੇ ਹੋਣਗੇ ਵੀ ਲਾਈਟਾਂ ਦਾ ਪ੍ਰਬੰਧ ਵੀ ਕਰ ਲਿਓ, ਕਿਉਂਕਿ ਇਹ ਰਾਤ ਨੂੰ ਹਨੇਰੇ 'ਚ ਕੋਈ ਵੀ ਗੜਬੜ ਕਰ ਸਕਦੇ ਆ। ਆਪਾਂ ਲਾਈਟਾਂ ਦਾ ਪ੍ਰਬੰਧ ਕਰਕੇ ਰੱਖਣਾ, ਲੰਗਰ ਦਾ ਪ੍ਰਬੰਧ ਕਰ ਲੈਣਾ, ਬਿਸਤਰਿਆਂ ਦਾ ਪ੍ਰਬੰਧ ਕਰ ਲੈਣਾ, ਟਰਾਲੀਆਂ ਹੋਰ ਲਿਆਓ ਪਿੰਡਾਂ 'ਚੋਂ, ਤਾਂ ਕਿ ਆਪਾਂ ਨੂੰ ਰਾਤ ਨੂੰ ਪੈਣਾ ਸੌਖਾ ਹੋ ਜੇ। ਤੇ ਗਾਹਾਂ ਟੈਂਟ ਦਾ ਪ੍ਰਬੰਧ ਵੀ ਅਸੀਂ ਕਰਦੇ ਆ। ਇੰਨੀਆਂ ਚੀਜ਼ਾਂ ਤੁਸੀਂ ਪ੍ਰਬੰਧ ਕਰ ਲਓ ਮੇਰਾ ਵੀਰ। ਸਟੇ ਨੂੰ ਆਪਾਂ ਜਾਰੀ ਰੱਖਣਾ, ਚੱਲਦੀ ਰਹਿਣੀ ਆ, ਲੰਮੀ ਗੱਲਬਾਤ ਚੱਲੂ, ਕੀ ਸਿੱਟਾ ਨਿਕਲਦਾ ਤੁਹਾਡੇ ਸਾਹਮਣੇ ਆਉਣਾ। ਤੁਹਾਡੇ ਨਾਲ ਰਾਇ ਕਰਕੇ ਹੀ ਕੋਈ ਗੱਲ ਤੇ ਆਪਾਂ ਜਾਵਾਂਗੇ, ਕਿਉਂਕਿ ਤੁਸੀਂ ਤਾਕਤ ਹੋ।
ਜਿਹੜਾ ਜਿਹਦੇ ਵਿੱਚ ਜੋਸ਼ ਨੇ ਅੱਜ ਦਿਖਾਤਾ ਕਿ ਇਹ ਸਰਕਾਰ ਜਿਹੜੀ ਜ਼ਬਰ ਤੇ ਉਤਾਰੂ ਹੋਈ ਵੀ ਹੈ, ਇਹ ਇੰਨਾ ਸੌਖਾ ਨਹੀਂ ਹੈਗਾ ਵੀ ਇਹ ਜਵਾਨੀ ਨੂੰ ਐ ਦੱਬ ਲੈਣਗੇ ਇਹ ਭਰਾਵੋ। ਪਰ ਆਪਾਂ ਇੱਥੋਂ ਉਹੀ ਗੱਲ ਨਹੀਂ ਕਰਕੇ ਜਾਣੀ ਵੀ ਜਿਵੇਂ ਆਪਾਂ ਨੂੰ ਹਰ ਵਾਰੀ ਇਹ ਬਦਨਾਮ ਕਰ ਦਿੰਦੇ ਆ, ਇਹ ਐਂ ਕਰਦੇ ਆ ਜੀ, ਮਾਹੌਲ ਖਰਾਬ ਕਰਦੇ ਆ ਜੀ, ਐਂ ਕਰਦੇ ਆ। ਹੁਣ ਇੱਥੇ ਕਈ ਆਏ ਆ, ਕਈ ਸਾਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ ਵੀ ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ, ਸੜਕਾਂ ਤੇ ਤੁਸੀਂ ਬਹਿ ਗਏ ਜੀ, ਆ ਕੇ ਲੀਡਰਾਂ ਦੇ ਘਰ ਅੱਗੇ ਬਹਿ ਜਾਓ ਜੀ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਅਸੀਂ ਤਾਂ ਚੱਲੇ ਸੀ ਭਾਈ punjab ਦੇ ਮੁੱਖ ਮੰਤਰੀ ਦੇ ਘਰ ਦੇ ਅੱਗੇ। ਇੱਥੇ ਰੋਕਿਆ ਕਿਹਨੇ ਹੈ? ਇਹਨਾਂ ਨੇ ਰੋਕਿਆ, ਆਪਾਂ ਤਾਂ ਰੁਕੇ ਆ। ਇਹਨਾਂ ਜਾਣਾ ਸੀ ਜਿਹੜੀ ਕਲੋਨੀ 'ਚ ਕੋਠੀ ਆ ਉਹਦੇ ਅੱਗੇ, ਪਰ ਇਹਨਾਂ ਨੇ ਅੱਗੇ ਰੋਕਾਂ ਲਾਤੀਆਂ, ਬੱਸਾਂ ਟੇਢੀਆਂ ਕਰਕੇ ਲਾਤੀਆਂ, ਆਪਾਂ ਨੂੰ ਇੱਥੇ ਰੁਕਣਾ ਪੈ ਗਿਆ। ਸੋ ਇਸ ਕਰਕੇ ਇਹ ਪ੍ਰਚਾਰ ਕਰਦੇ ਆ ਗੱਲ ਦਾ ਲੋਕਾਂ 'ਚ ਕਿ ਇਹ ਜੀ ਧਰਨੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਿਹੜੇ ਰਾਹਗੀਰ ਲੋਕ ਨੇ, ਲੰਘਣ ਵਾਲੇ ਲੋਕ ਨੇ, ਕੋਈ ਬਿਮਾਰ ਹੈ, ਵੈਸੇ ਆਪਾਂ ਕੋਈ ਵੀ ਐਂਬੂਲੈਂਸ ਆਉਂਦੀ ਆ ਆਪਾਂ ਲੰਘਾ ਰਹੇ ਹਾਂ, ਕੋਈ ਬੰਦਾ ਆਉਂਦਾ, ਕੋਈ ਐਮਰਜੈਂਸੀ ਕੇਸ ਹੈ, ਬਿਮਾਰ ਆ, ਆਪਾਂ ਲੰਘਾ ਰਹੇ ਹਾਂ। ਪਰ ਇੱਥੇ ਜਿਹੜਾ ਜ਼ਿੰਮੇਵਾਰੀ ਕਿਹਦੀ ਹੈ? ਇੱਥੇ ਜ਼ਿੰਮੇਵਾਰੀ ਅੱਗੇ ਬੈਰੀਕੇਡ ਲਾ ਕੇ, ਬੱਸਾਂ ਲਾ ਕੇ ਪ੍ਰਸ਼ਾਸਨ ਨੇ ਰੋਕਿਆ। ਆਪਾਂ ਤਾਂ ਇੱਕ ਪਾਸੇ ਕਲੋਨੀ ਜਿਹਦੀ ਕੋਠੀ 'ਚ ਉੱਥੇ ਜਾ ਰਹੇ ਸੀ ਭਾਈ। ਇਸ ਕਰਕੇ ਇਹ ਗੱਲ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਲਿਜਾਓ ਕਿ ਇੱਥੇ ਜੇ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਪ੍ਰਸ਼ਾਸਨ ਕਰ ਰਿਹਾ, ਅਸੀਂ ਨਹੀਂ ਕਰ ਰਹੇ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੇ ਸਾਨੂੰ ਇੱਥੇ ਰੋਕ ਕੇ ਇਹ ਮਾਹੌਲ ਬਣਾਇਆ ਤਾਂ ਕਿ ਲੋਕਾਂ ਦਾ ਵਿਰੋਧ ਹੋਵੇ ਵੀ ਇਹ ਸੜਕਾਂ ਰੋਜ਼ ਰੋਕ ਲੈਂਦੇ ਆ। ਇਹ ਸੜਕਾਂ ਮੈਂ ਫੇਰ ਕਹਿਣਾ, ਇਹ ਮਸਲਾ ਭਾਨੇ ਦਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਹੈ, ਜ਼ੁਲਮ ਦੇ ਖਿਲਾਫ ਹੈ। ਜਿਹੜੇ ਰਾਹਾਂ ਨੂੰ ਇਹ ਸਰਕਾਰ ਤੁਰ ਪਈ ਆ, ਪਿਛਲੇ ਢਾਈ ਤਿੰਨ ਮਹੀਨਿਆਂ ਦੇ ਵਿੱਚ ਕਿੰਨੇ ਝੂਠੇ ਮੁਕਾਬਲੇ ਹੋਏ ਆ ਬਈ ਨੌਜਵਾਨਾਂ ਦੇ। ਗੈਂਗਸਟਰਾਂ ਜੀ ਮਾਰਦੇ ਗੋਲੀ, ਇਹ ਅਧਿਕਾਰ ਤੁਹਾਨੂੰ ਕਿਹਨੇ ਦਿੱਤਾ ਬਈ? ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਾਨੂੰਨ ਕਹਿੰਦਾ ਵੀ ਪੁਲਿਸ ਜਿਹਨੂੰ ਮਰਜ਼ੀ ਗੋਲੀ ਮਾਰ ਦੂਗੀ। ਆਪਾਂ ਅੱਸੀ ਨੱਬੇ ਦੇ ਦੌਰ 'ਚ ਵੀ ਇਹੀ ਕੁਝ ਸੁਣਦੇ ਆਏ ਆ ਵੀ ਉਹ ਦੌਰ ਦੇ ਵਿੱਚ ਉਦੋਂ ਕਿਸੇ ਨੂੰ ਅੱਤਵਾਦੀ ਕਹਿ ਕੇ ਮਾਰਤਾ, ਕਿਸੇ ਨੂੰ ਵੱਖਵਾਦੀ ਕਹਿ ਕੇ ਮਾਰਤਾ।
ਸਰਕਾਰੇ ਤੇਰੇ ਕੰਮ ਨਿਕੰਮੇ ਫੇਰ ਕਹੇਗੀ ਖਾੜਕੂ ਜੰਮੇ।
ਅੱਜ ਦਾ ਜਿਹੜਾ ਇਹ ਸਿਸਟਮ ਸ਼ੁਰੂ ਕਰ ਲਿਆ ਆ, ਪਰਸੋਂ ਦੀ ਖਬਰ ਹੈ, ਸਰਕਾਰ ਨੇ ਅੱਸੀ ਪਚਾਸੀ ਬੁਲਟ ਪ੍ਰੂਫ ਟਰੈਕਟਰ ਲੈ ਤੇ ਪੁਲਿਸ ਨੂੰ। ਤੇ ਟਰੈਕਟਰਾਂ ਦੀ ਕਹਾਣੀ ਆਪਾਂ ਸੁਣਦੇ ਰਹੇ ਆ ਬਜ਼ੁਰਗਾਂ ਤੋਂ, ਜਾਂ ਜਿਹੜੇ ਇੱਥੇ ਬੈਠੇ ਉਹਨਾਂ ਨੂੰ ਪਤਾ ਹੋਣਾ ਵੀ ਉਹਨਾਂ ਵੇਲਿਆਂ 'ਚ ਟਰੈਕਟਰ ਨਰਮਿਆਂ 'ਚ ਵਾੜ ਦਿੰਦੇ ਸੀ, ਚਰੀਆਂ 'ਚ, ਕਮਾਦਾਂ 'ਚ ਝੂਠੇ ਮੁਕਾਬਲੇ ਬਣਾਉਣ ਦੇ ਲਈ। ਤੇ ਹੁਣ ਟਰੈਕਟਰਾਂ ਦੀ ਕੀ ਲੋੜ ਆ ਵੀ punjab 'ਚ? ਉਹੀ ਸ਼ਿਕਾਰ ਤੁਹਾਡੀ ਨੌਜਵਾਨੀ ਦਾ ਖੇਡਣ ਲਈ ਇਹ ਉਤਾਰੂ ਹੋ ਚੁੱਕੇ ਆ।
ਬਾਈ ਬਾਈ ਬਾਈ
ਉਧਰ ਨੂੰ ਗੱਲ ਜਾਣਾ ਚਾਹੁੰਦੇ ਆ। ਮਸਾਂ punjab ਦੀ ਜਵਾਨੀ ਪੁੰਗਰੀ ਹੈ, ਮਸਾਂ ਆਹ ਚਿਹਰੇ ਦਿਖਣ ਲੱਗੇ ਆ ਲੰਮੇ ਸਮੇਂ ਬਾਅਦ।
ਵੀਰੇ ਯਾਰ ਬਹਿ ਜਾ ਵੀਰ ਬਣ।
ਜੋ ਬਰਾਤਾਂ, ਜੋ ਜੰਨਾਂ ਮਾਝੇ ਚੋਂ ਅੱਜ ਤੱਕ ਨਹੀਂ ਚੜੀਆਂ, ਪਿੰਡਾਂ ਦੇ ਪਿੰਡ ਤਬਾਹ ਕੀਤੇ, ਪਰਿਵਾਰਾਂ ਦੇ ਪਰਿਵਾਰ ਤਬਾਹ ਕੀਤੇ, ਦੋ ਚੋਂ ਦੇ ਜਵਾਕ ਤੱਕ ਮਾਰ ਦਿੱਤੇ ਗਏ ਝੂਠੇ ਮੁਕਾਬਲਿਆਂ 'ਚ, ਉਹੀ ਦੌਰ ਲਿਆਉਣਾ ਚਾਹੁੰਦੇ ਆ।
ਅਸੀਂ punjab ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਟਰੈਕਟਰ ਕਾਹਦੇ ਲਈ ਲਾ ਰਹੇ ਬੁਲਟ ਪ੍ਰੂਫ ਵੀ? ਬਿਆਨ ਸੁਣਿਆ ਹੋਣਾ ਤੁਸੀਂ, ਬਿਆਨ ਗਿਆਰਾਂ ਜਨਵਰੀ ਦਾ ਬਿਆਨ ਹੈ ਮੁੱਖ ਮੰਤਰੀ ਦਾ। ਸਾਰੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗੇ ਸੀ ਕਿ ਗੈਂਗਸਟਰਾਂ ਦਾ ਸਫਾਇਆ ਕਰਨਾ ਹੈ, ਜੇ ਆਹ ਮੋੜ ਤੇ ਜਾਉਨੇ ਆ ਅਗਲੇ ਦੇ ਹੋਵਾਂਗੇ ਨਹੀਂ, ਇਹਦਾ ਕੋਈ ਪਤਾ ਨਹੀਂ। ਜਿੰਨੇ ਬੰਦੇ ਬੋਲ ਰਹੇ ਆ ਉਹ ਸਾਰੇ ਹੀ ਸਰਕਾਰ ਦੇ ਤਿਆਰ ਕੀਤੇ ਹੋਏ ਬੰਦੇ ਆ। ਉਹ ਲਗਾਤਾਰ ਇੱਕ ਪਹਿਲਾਂ ਮਾਹੌਲ ਬਣਾਉਂਦੇ ਆ ਕਿ ਲੋਕਾਂ ਨੂੰ ਉਹੋ ਜਿਹੀਆਂ ਗੱਲਾਂ ਕਰਦੇ, ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਇਹ ਬਹੁਤ ਵੱਡੇ punjab ਹਿਤੈਸ਼ੀ ਹੈ, ਇਹ ਕੌਮ ਦੀ, ਇਹ ਪੰਥ ਦੀ ਗੱਲ ਕਰਦੇ ਆ, ਪਰ ਬੰਦੇ ਹੁੰਦੇ ਸਰਕਾਰ ਦੇ ਆ। ਆਜੋ ਭਾਈ।
ਬਾਈ ਦੇਖੀ ਮਾੜਾ ਯਾਰ, ਇੱਕ ਮਿੰਟ ਵੇਖੀ ਯਾਰ, ਇੱਕ ਮਿੰਟ ਬਾਈ, ਇੱਕ ਮਿੰਟ ਬਾਈ ਦੇਖੀ ਯਾਰ ਮਾੜਾ ਜਿਹਾ ਯਾਰ, ਮਾੜਾ ਜਿਹਾ ਤਾਂ ਦੇਖ। ਉਹ ਬਾਈ ਯਾਰ ਧੱਕਾ ਨਾ ਬੰਨਿਓ ਯਾਰ। ਬਾਈ ਜਾਓ ਬਾਈ ਯਾਰ, ਬਾਈ ਜਾਓ ਸਾਰੇ। ਬਾਈ ਦੇ ਅੰਦਰ ਬਾਪੂ ਦੇਖੀ ਮਾੜਾ ਜਿਹਾ, ਮਾੜਾ ਜਿਹਾ ਇੱਧਰ ਨੂੰ ਹੋ ਜਾ। ਰੰਧਾਵੇ ਇਹਨੂੰ ਕਹਿ ਦਿੰਦਾ, ਮੈਨੂੰ ਕਹਿ ਦੇ। ਉਹ ਵੀਰੇ ਬਾਈ ਦਾ ਲਾਈਵ ਯਾਰ ਬੰਦ ਕਰ ਦੇ ਯਾਰ ਹੁਣ। ਕਿਉਂ ਐ ਉਹ ਕਰੀ ਜਾਂਦੇ ਹੋ ਯਾਰ?
ਕੋਈ ਨਾ ਕੋਈ ਨਾ, ਆਪਾਂ ਇਕੱਠੀਆਂ ਸਾਰੇ ਕੋਈ ਨਾ।
ਠੀਕ ਹੈ ਜਨਾਬ, ਠੀਕ ਹੈ ਜੀ।
ਬਾਕੀ ਮੈਂ ਚੁੱਪ ਕਰ ਦਿਓ ਭਾਈ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਕੋਈ ਨਹੀਂ, ਦਾ ਬੈਟਰੀ ਸੌ ਚੱਲੀ ਤਾਂ ਸਟਾਰਟ ਕੀਤਾ।
ਕਹਿ ਤਰਨਾ ਵੀ
ਯਾਰ ਉਹ ਨਾ ਪਰਲੇ ਪਾਸੇ ਦੇ ਨੇ, ਉਹ ਜਿਹੜੀਆਂ ਬੱਸਾਂ ਖੜੀਆਂ ਨੇ ਇਹ ਪੁਲਿਸ ਦੀਆਂ, ਸਾਡੀਆਂ ਨਹੀਂ ਹੈ। ਹੈਂ? ਸਾਡੇ ਦੋ ਬੰਦੇ ਜਾਣਗੇ, ਮੈਂ ਖੜਦਾ ਡਿਊਟੀ ਲਾ ਦਿੰਦਾ, ਦੋ ਬੰਦੇ ਜਾਣਗੇ, ਲੰਘਾ ਦੇ। ਕੋਈ ਦੋ ਬੰਦੇ ਜ਼ਿੰਮੇਵਾਰੀ ਲੈ ਕੇ ਚਲੇ ਜਾਓ ਕਰੇ। ਹਾਂ, ਕੋਈ ਦੋ ਬੰਦੇ ਜਾ ਵੜੋ ਬਾਈ। ਇੱਕ ਤਾਂ
ਪਰਾਂ ਦੀ ਲੰਘੀ ਜਾਣਗੇ, ਆਪਾਂ ਨੂੰ ਕੀ ਆ।
ਤੁਹਾਨੂੰ ਸਾਰਿਆਂ ਨੂੰ ਮੈਂ ਫੇਰ ਬੇਨਤੀ ਕਰਦੇ ਆ ਮੇਰਾ ਵੀਰ ਕਿ ਜਿਹੜਾ ਸੱਦਾ ਪੱਤਰ ਹੈ ਉਹ ਇੱਥੋਂ ਦਾ ਦੇ ਦਿਓ, ਚਾਹੇ ਆਪਣਾ ਕਈ ਵਾਰੀ ਇਹ ਨੈਟ ਨੁੱਟ ਬੰਦ ਵੀ ਕਰ ਦਿੰਦੇ ਆ, ਨਹੀਂ ਚੱਲਦਾ, ਮੋਬਾਈਲਾਂ ਦੇ ਉੱਤੇ ਸੁਨੇਹੇ ਲਾ ਦਿਓ, ਫੋਨ ਕਰ ਦਿਓ ਆਲੇ ਦੁਆਲੇ ਪਿੰਡਾਂ ਦੇ ਵਿੱਚ ਸੰਗਤ ਨੂੰ ਵੀ ਭਾਈ ਵੱਧ ਤੋਂ ਵੱਧ ਵੱਧ ਚੜ ਕੇ ਜਿਹੜਾ ਘਰਾਚੋਂ ਬਾਈਪਾਸ ਹੈ, ਘਰਾਚੋਂ ਬਾਈਪਾਸ ਦੇ ਉੱਤੇ ਆਪਾਂ ਰੁਕੇ ਹੋਏ ਆ ਤੇ ਮੋਰਚਾ ਪੱਕਾ ਚੱਲੂਗਾ।
ਬਾਈ ਰੌਲਾ ਨਾ ਪਾਓ।